ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੈਂ ਉਸੇ ਘਰ ਚੋਂ ਵੀਡੀਓ ਬਣਾ ਰਿਹਾ ਜਿਹਦੇ ਕੋਲੋਂ ਬਹੁਤ ਵੀਡੀਓ ਬਣਾਈਆਂ ਤੇ ਇਦਾਂ ਦੀ ਗਾਂ ਮੈਂ ਆਪਦੇ ਚੈਨਲ ਦੀ ਜੇ ਗੱਲ ਕਰਾਂ ਤਾਂ ਬਹੁਤ ਘੱਟ ਨਿਕਲਦੀ ਹੈ ਜਿਹੜੀ ਇਹਨਾਂ ਕੋਲ ਵਿਕਰੀ ਵਾਲੀ ਹੁੰਦੀ ਹੈ। ਟੌਪ ਦੀਆਂ ਵਹਿੜਾਂ ਦੋਸਤੋ, HF ਨਸਲ, ਜਰਸੀ ਨਸਲ ਜਦੋਂ ਵੀ ਆਉਂਦੀਆਂ ਉਹ ਤੁਹਾਨੂੰ ਦਿਖਾਈ ਦੀਆਂ। ਅੱਜ ਫਿਰ 5 ਨਗ ਵਿਕਰੀ ਵਾਲੇ ਆ। ਇਸ ਬਲੈਕ ਰੰਗ ਦੇ ਵਿੱਚ ਗਾਂ ਜਿਹੜੀ ਖੜੀ ਹੈ ਦੋਸਤੋ ਜਰਸੀ ਦੇ ਵਿੱਚ, ਇਸ ਤੋਂ ਸ਼ੁਰੂਆਤ ਹੋਊਗੀ ਵੀਡੀਓ ਦੀ ਤੇ ਇਸ ਪਾਸੇ ਨੂੰ ਟੋਟਲ ਤੁਹਾਨੂੰ 5 ਨਗ ਦਿਖਾ ਦੇਣੇ ਆ। ਪਰ ਜਿਵੇਂ ਕੁਝ ਵੀਡੀਓ 'ਚ ਪਹਿਲਾਂ ਦੱਸਿਆ ਸੀ ਵੀ ਇਹਨਾਂ ਨੇ ਇੱਕ ਫਾਰਮ ਦੀ ਸ਼ੁਰੂਆਤ ਕੀਤੀ ਹੈ, ਹੌਲੀ ਹੌਲੀ ਘਰ ਦੇ ਵਿੱਚ ਗਾਵਾਂ ਜਿਹੜੀਆਂ ਉਹ ਤਿਆਰ ਕਰਨੀਆਂ ਸ਼ੁਰੂ ਕੀਤੀਆਂ, ਉਹ ਗਾਵਾਂ ਵੀ ਕੁਛ ਇੱਥੇ ਖੜੀਆਂ। ਇੱਧਰ ਤੁਸੀਂ ਦੇਖ ਸਕਦੇ ਹੋ ਕਿਉਂਕਿ ਹੁਣੇ DFA ਮੇਲਾ ਹੋ ਕੇ ਹਟਿਆ ਜਿੱਥੇ ਬਾਈ ਹੋਰਾਂ ਨੇ ਪਾਰਟੀਸਪੇਟ ਕੀਤਾ, ਗਾਵਾਂ ਨੇ ਵਧੀਆ ਪੋਜੀਸ਼ਨ ਵੀ ਉੱਥੋਂ ਹਾਸਲ ਕੀਤੀਆਂ। ਸੋ ਆਓ ਮਿਲੀਏ ਬਾਈ ਨਾਲ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ ਕਾਲਾ ਬਾਈ ਆਪਣੇ ਨਾਲ ਵੀਡੀਓ 'ਚ ਰਹੂਗਾ ਤੇ ਨਾਲ ਬੱਬੂ ਬਾਈ ਆਪਾਂ ਨੂੰ ਪਸ਼ੂ ਤੋਰ ਕੇ ਦਿਖਾਉਂਦਾ ਹੁੰਦਾ, ਉਹ ਵੀ ਇਸ ਵੀਡੀਓ 'ਚ ਹੋਊ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਾਲੇ ਬਾਈ, 5 ਗਾਵਾਂ ਵਿਕਰੀ ਵਾਲੀਆਂ ਆਪਾਂ ਦਿਖਾਵਾਂਗੇ। ਉਹ ਤੋਂ ਪਹਿਲਾਂ DFA ਮੇਲਾ ਹੋ ਕੇ ਹਟਿਆ, ਕਾਫੀ ਪਸ਼ੂ ਤੁਸੀਂ ਲੈ ਕੇ ਗਏ ਸੀ, ਕਿੱਦਾਂ ਰਿਹਾ ਇਹ ਮੇਲਾ?
ਹਾਂਜੀ ਬਾਈ ਜੀ। ਜੀ ਬਾਈ, ਆਪਾਂ 6 ਗਾਈਆਂ ਲੈ ਕੇ ਗਏ ਸੀਗੇ।
ਹੂੰ
ਗਾਈਆਂ ਤਾਂ 6 ਹੀ ਜਿੱਤ ਗਈਆਂ, ਜਾਣੀ ਦੂਜੇ ਦੂਜੇ ਤੇ ਆਪਣੀਆਂ 3 ਆ ਗਈਆਂ, ਇੱਕ ਚੌਥੇ ਤੇ ਜਰਸੀ ਆਈ ਆ, ਇੱਕ ਪੰਜਵਾਂ ਤੇ ਇੱਕ ਸੱਤਵਾਂ।
ਹੂੰ ਹੂੰ ਠੀਕ ਹੈ।
ਇੱਕ ਨਾ ਉੱਥੇ ਬਾਈ ਹੋਰ ਮਿਸਗਾਈਡ ਹੋ ਗਈ ਯਾਰ, ਬੜਾ ਲੋਕਾਂ ਨੇ ਨਾ ਵਿੱਚ ਗੱਲ ਚੱਕੀ, ਉਹ ਨਾ ਕਿਤੇ ਸੀਮਨ ਦੱਸਣ ਚ, ਕੰਪਨੀ ਦੱਸਣ ਚ ਗਲਤੀ ਹੋ ਗਈ।
ਹੂੰ ਅੱਛਾ।
ਚਲੋ ਉਦੋਂ ਪਹਿਲਾਂ ਜੇ ਬਾਈ ਆਪਾਂ ਅੱਕ ਗਏ ਵੀ ਆਪਾਂ ਏਡੇ ਗਿਆਨੀ, ਏਡੇ ਗਿਆਨੀ ਤਾਂ ਨਹੀਂ ਹੈਗੇ।
ਹੂੰ
ਪਹਿਲਾਂ ਹੌਲੀ ਹੌਲੀ ਸਾਈਕਲ ਤੋਂ ਵਪਾਰ ਸ਼ੁਰੂ ਕੀਤਾ ਵਾ, ਉਦੋਂ ਗਾਂ ਬਾਈ ਅੰਗ ਪੈਰ ਵੇਖ ਕੇ ਲੈਂਦੇ ਸੀ।
ਹੂੰ
ਹੁਣ ਜਿਹੜੀ ਚੀਜ਼ ਆ ਉਹ ਸਰਚ ਕਰਨ ਲੱਗਦੇ ਆ, ਜਦੋਂ ਨਾ ਉਹ ਸਰਚ ਮਾਰਿਆ ਤੇ ਉਹ ਵਰਲਡ ਵਾਈਡ ਦਾ ਨਿਕਲਿਆ ਆ।
ਅੱਛਾ।
ਆ ਮੇਰੇ ਕੋਲੇ ਸਕਰੀਨਸ਼ਾਟ ਵੀ ਲਿਆ ਵਾ।
ਹੂੰ
ਚੱਲ ਵਿੱਚ ਭਰਾਵਾਂ ਨੇ ਇਤਰਾਜ਼ ਕੀਤਾ ਵੀ ਇਹਨਾਂ ਨੂੰ ਨੌਲੇਜ ਨਹੀਂ ਆਈ, ਬੋਲ ਦਿੰਦੇ ਆ।
ਹਾਂ
ਚਲੋ ਆਪਾਂ ਇਹ ਗੱਲ ਬਾਈ ਨੌਲੇਜ ਵੀ ਤਾਂ ਸਿੱਖੇ ਤੋਂ ਹੀ ਆਉਂਦੀ ਆ ਹੌਲੀ ਹੌਲੀ, ਘਰੋਂ ਪਿੱਛੋਂ ਤਾਂ ਕੋਈ ਨਹੀਂ ਸਿੱਖ ਕੇ ਆਉਂਦਾ।
ਬਿਲਕੁਲ
ਜਿੰਨੇ ਵੀ ਗਾਈਆਂ ਸਭ ਨੇ ਲੈ ਕੇ ਹੌਲੀ ਹੌਲੀ ਤਿਆਰ ਹੁੰਦੀਆਂ ਕਿ ਨਹੀਂ।
ਸਹੀ ਹੈ। ਹੂੰ ਸਹੀ ਹੈ।
ਆਪਾਂ ਵੀ ਕਰਦੇ ਆ, ਵਿੱਚ ਬੰਦੇ ਕਹਿੰਦੇ ਇਹਨਾਂ ਕੋਲੇ ਕਿਹੜਾ ਫਾਰਮ ਆ, ਹੁਣ ਤੁਸੀਂ ਦੇਖਣਾ ਵੀ ਆ, ਆਪਾਂ ਕੈਮਰੇ ਤੇ ਵੀ ਦਿਖਾ ਦਿੰਦੇ ਆ।
ਸਹੀ ਹੈ।
ਸਮਾਂ ਲੱਗਣਾ ਵੀਰੇ ਕੋਈ ਵੀ ਚੀਜ਼ ਨੂੰ ਆ।
ਬਿਲਕੁਲ।
ਬਾਕੀ ਬਾਈ ਆਪਾਂ ਆਪਦੇ ਪੈਰ ਵੇਖ ਕੇ ਚੱਲਣਾ। ਹੁਣ ਜੇ ਮੈਂ ਅੱਜ ਹੀ ਆਖਾਂ ਬਾਈ ਕਰੋੜ ਦਾ ਲੋਨ ਲੈ ਕੇ ਸ਼ੈੱਡ ਪਾ ਲਈਏ, ਐਡੀ ਅਜੇ ਆਪਣੇ 'ਚ ਬਾਈ ਹੈਸੀਅਤ ਨਹੀਂ।
ਹੂੰ ਸਹੀ ਹੈ।
ਆਪਾਂ ਆਪਦੇ ਹੌਲੀ ਹੌਲੀ ਜਿਵੇਂ ਜਿਵੇਂ ਪੈਰ ਭਾਰ ਚੱਲਣਗੇ ਉਵੇਂ ਉਵੇਂ ਸ਼ੁਰੂ ਕਰੀ ਜਾਂਦੇ।
ਅੱਛਾ, ਉਹ ਸੀਮਨ ਦੀ ਗੱਲ ਆਪਾਂ ਤੁਸੀਂ ਜ਼ਿਕਰ ਕੀਤਾ, ਉਹ ਇਸ਼ੂ ਇਹ ਬਣਿਆ ਸੀ ਵੀ ਮੈਸੀ ਬੁੱਲ ਦੀ ਵੈੜ ਸੀ ਤੁਹਾਡੇ ਕੋਲ
ਸਹਿ ਬਾਈ ਮੈਸੀ ਹੋਈ ਆ ਨਾ, ਉਹ ਸਾਨੂੰ ਦੱਸਣ 'ਚ ਇੱਕ ਤਾਂ ਬਾਈ ਨਵੇਂ ਆ, ਪਿਛਲੀ ਵਾਰੀ ਜਿੱਤੀ ਐ ਚਾ ਚਾ ਚ ਦਿਮਾਗ। ਇੱਕ ਜਦੋਂ ਮੁੰਡਾ ਨਾ ਪਿੱਛੇ ਖੜਾ ਗੋਰਿਆਂ ਦੀ, ਹੁਣ ਆਪਾਂ ਨੂੰ ਬਾਈ ਸਮਝ ਨਹੀਂ ਆਉਂਦੀ, ਮੈਨੂੰ ਤਾਂ ਕੱਲੀ ਬਸ ਸਾਇਰ ਨੇਮ, ਸਾਇਰ ਨੇਮ ਦਾ ਪਤਾ ਲੱਗਿਆ।
ਅੰਗਰੇਜ਼ੀ। ਹਾਂ
ਚਲੋ ਮੈਂ ਜਿੰਨਾ ਕੁ ਮੈਨੂੰ ਦੱਸਿਆ, ਮੈਂ ਕੱਢ ਕੇ ਜਦੋਂ ਬਾਈ ਦਿਖਾਉਣ ਲੱਗਿਆ ਤੇ ਚੱਲ ਉਹ ਕਹਿੰਦਾ ਯਾ ਯਾ, ਤੇ ਉਹ ਮਗਰ ਮੇਰੇ ਮੁੰਡਾ ਖੜਾ ਸੀ, ਉਹਨੇ ਕੱਢ ਕੇ ਜਦੋਂ ਗੂਗਲ ਤੇ ਸਰਚ ਮਾਰਿਆ ਤੇ ਗੂਗਲ ਤੇ ਨਿਕਲਿਆ ਆ ਬਾਈ ਉਹ ਵਰਲਡ ਵਾਈਡ ਦਾ ਸਾਇਰ।
ਹਾਂ ਅੱਛਾ ਠੀਕ ਹੈ।
ਇਹ ਆ ਵੇਖੋ ਮੇਰੇ ਕੋਲੇ ਫੋਟੋ ਵੀ ਹੈਗੀ ਆ।
ਸੋ ਦੋਸਤੋ, ਜਦੋਂ ਇਹ ਮੈਸੀ ਬੁੱਲ ਦੇਖ ਸਕਦੇ ਹੋ ਤੁਸੀਂ,
ਹੁਣ ਨਵੇਂ ਬੰਦਾ ਜਦੋਂ ਬਾਈ ਸਰਚ ਮਾਰੂ, ਉਹਨੇ ਤਾਂ ਫਿਰ ਗੂਗਲ ਤੇ ਹੀ ਮਾਰਨਾ ਵਾ।
ਸਹੀ ਹੈ।
ਜਦੋਂ ਸਰਚ ਮਾਰਨ ਲੱਗੇ ਉਹ ਤੇ ਮੈਸੀ ਦਾ ਨਿਕਲਿਆ।
ਅੱਛਾ,
ਚਲੋ ਜੇ ਕਿਸੇ ਦਾ ਕੋਈ ਆਪਣੀ ਵਜ੍ਹਾ ਨਾਲ ਕਿਸੇ ਨੂੰ ਲੱਗਦਾ ਵੀ ਆ, ਆਪਾਂ ਫੇਰ ਵੀ ਮੰਨਦੇ ਆ, ਪਰ ਯਾਰ ਭਰਾ ਕੋਈ ਵੀ ਬੰਦਾ ਗਾ ਹੌਲੀ ਹੌਲੀ ਸਿੱਖੇ ਤੋਂ ਹੀ ਕੰਮ ਬਣਦਾ, ਪਿੱਛੋਂ ਕੋਈ ਨਹੀਂ ਸਿੱਖ ਕੇ ਆਉਂਦਾ ਕਿ ਨਹੀਂ, ਸਮਾਂ ਲੱਗਦਾ ਕਿਸੇ ਵੀ ਚੀਜ਼ ਤੇ ਲਾ ਲਈਏ ਜਗਜੀਤ।
ਸਹੀ ਹੈ, ਟਾਈਮ ਲੱਗਦਾ। ਅੱਛਾ, ਬੁੱਲ ਦਾ ਨਾਮ ਤਾਂ ਸੇਮ ਹੀ ਰਿਹਾ, ਮਤਲਬ ਕੰਪਨੀ ਚ।
ਹਾਂ ਬਾਈ, ਗਾਂ ਵੀ ਮੈਸੀ ਦੀ ਹੈ।
ਠੀਕ ਹੈ, ਓਕੇ। ਸੋ ਦੋਸਤੋ, ਗਾਂ ਮੈਸੀ ਬੁੱਲ ਦੀ ਹੈ, ਪਰ ਮੈਸੀ ਕਿਹੜੀ ਕੰਪਨੀ ਵੱਲੋਂ ਤੋਂ ਸੀਮਨ ਆਉਂਦਾ ਜੀ, ਬਾਈ ਦੀ ਗਾਂ ਉਹ ਖਰੀਦੀ ਹੋਈ ਆ, ਮੇਨ ਗੱਲ ਇਹ ਹੈ। ਪਰ ਬੁੱਲ ਨੇਮ ਸੇਮ ਆ। ਕਈ ਵਾਰਾਂ ਬੰਦਾ ਜਦੋਂ ਮੁਕਾਬਲੇ 'ਚ ਜਾਂਦਾ, ਉੱਥੇ ਆਲੇ ਦੁਆਲੇ ਇਕੱਠ ਵੀ ਹੁੰਦਾ, ਉਦੋਂ ਵੀ ਕੋਈ ਦਚਿੱਤੀ ਹੋ ਜਾਂਦੀ ਹੈ, ਜਾਂ ਜਿਵੇਂ ਆਪਾਂ ਪੰਜਾਬੀ 'ਚ ਕਹਿਣਾ ਹੋਵੇ ਹਰਫਲਿਆ ਬੰਦਾ ਵੀ ਕੁਛ ਸ਼ਬਦ ਇੱਧਰ ਉੱਧਰ ਬੋਲ ਜਾਂਦਾ। ਇਹ ਸਰਟੀਫਿਕੇਟ ਪਲੱਸ ਟਰੋਫੀਆਂ, ਕਿਉਂਕਿ ਗਾਵਾਂ ਬਾਈ ਦੀਆਂ ਜਿੱਤ ਕੇ ਆਈਆਂ। ਮੈਂ ਬਾਕੀ ਨਗ ਵੀ ਦਿਖਾ ਦਿੰਦਾ। ਜਿਹੜੀ ਇੱਕ ਗੱਲ ਜਿਵੇਂ ਹੁਣ ਬਾਈ ਨੇ ਦੱਸਿਆ ਵੀ ਕਈ ਵੀਰ ਇਤਰਾਜ਼ ਇਹ ਕਰਦੇ ਆ ਵੀ ਇਹ ਗਾਵਾਂ ਖਰੀਦ ਕੇ ਮੇਲਿਆਂ 'ਚ ਪਾਉਂਦੇ, ਇਹਨਾਂ ਦਾ ਆਪਦਾ ਫਾਰਮ ਨਹੀਂ। ਸ਼ੁਰੂਆਤ ਜ਼ੀਰੋ ਤੋਂ ਹੀ ਹੁੰਦੀ ਹੈ, ਖਾਸ ਕਰਕੇ ਜਦੋਂ ਗਰੀਬ ਪਰਿਵਾਰਾਂ ਦੇ ਵਿੱਚੋਂ ਕੋਈ ਮਿਹਨਤ ਕਰਦਾ ਮੁੰਡਾ। ਜਿਵੇਂ ਬਾਈ ਨੇ ਦੱਸਿਆ ਵੀ ਸਾਈਕਲ ਤੋਂ ਵਪਾਰ ਸ਼ੁਰੂ ਕੀਤਾ ਸੀ, ਅੱਜ ਕਿਰਪਾ ਪ੍ਰਮਾਤਮਾ ਦੀ ਜੇਬ 'ਚ ਗਾਂ ਇਹ ਭਰਾ ਖਰੀਦਦਾ। ਮੇਰੇ ਖਿਆਲ 'ਚ ਆਮ ਬੰਦੇ ਉਹੀ ਡਰੀ ਜਾਣਗੇ ਵੀ ਸਾਹ ਵਾਲੀ ਚੀਜ਼ ਖਰੀਦਣ ਲੱਗਿਆ ਕਿਤੇ 19 21 ਘਾਟਾ ਵਾਧਾ ਨਾ ਹੋ ਜੇ, ਪਰ ਇਹ ਵੱਡੇ ਦਿਲ ਨਾਲ ਖਰੀਦਦਾ ਉਹ ਗਾਂ ਮੇਰੇ ਖਿਆਲ 'ਚ ਬਾਈ।
ਹਾਂ ਬਾਈ, ਉਹ ਹੁਣ ਆਪਾਂ ਕਹਿ ਜਾਂਦੇ ਆ ਰਿਸਕ ਜਗਜੀਤ ਐਡੇ ਐਡੇ ਲੈਨੇ ਆ।
ਹੂੰ ਹੂੰ
ਇਹ ਗਾਂ ਮੇਲੇ ਗਈ ਸੀ, ਉੱਥੋਂ ਆਈ ਵਧੀਆ ਸੂਈ, ਕਾਵਿੰਗ ਕੀਤੀ ਵੱਛੀ ਨੂੰ, ਇਹਦੇ ਜਰਸੀ ਸੀਮਨ ਲੱਗਿਆ, ਜਰਸੀ ਵੱਛੀ ਦੇਤੀ ਜਗਜੀਤ।
ਹੂੰ ਹੂੰ
ਆ ਕੇ ਵਧੀਆ ਰਾਤ ਨੂੰ ਸੀਗੀ, ਸਵੇਰੇ ਉਹ ਬਹਿ ਗਈ ਬਾਈ। ਆ ਖੜੇ ਪੈਰ 30 35 ਆ 30,000 ਰੁਪਏ ਤੇ ਲਾਇਆ ਇਹਨੂੰ ਚੱਕਣ ਕਰਨ ਚ।
ਅੱਛਾ, ਸਹੀ ਹੈ। ਸੋ ਦਿੱਕਤਾਂ ਬਹੁਤ ਆਉਂਦੀਆਂ, ਠੀਕ ਹੈ, ਹੌਸਲਾ ਤੋੜਨ ਵਾਲੇ ਵੀਰ ਵੀ ਬਹੁਤ ਹੁੰਦੇ, ਉਹਨਾਂ ਦੀ ਆਪਦੀ ਆਪਦੀ ਸੋਚ ਹੈ।
ਹੁਣ ਜੇ ਬਾਈ ਆਪਾਂ ਅੱਕ ਗਏ 1 ਲੱਖ ਤਾਂ ਅੱਜ ਕਿੱਥੇ ਸ਼ੈੱਡ ਪਾ ਲਾਂਗੇ, ਹੌਲੀ ਹੌਲੀ ਕੋਈ ਵੀ ਕੰਮ ਕਰਾਂਗੇ।
ਪਰ ਆਪਾਂ ਫਾਰਮ ਦਿਖਾ ਦਈਏ ਆਪਣਾ।
ਹਾਂ ਆਪਾਂ ਉਹ ਵੀ ਬਾਈ, ਉਹ ਜਿਹੜੇ ਬੰਦੇ ਹੁਣ ਵਿੱਚ ਕਹਿੰਦੇ ਆ, ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ, ਆਜੋ ਆਪਾਂ ਐਂ ਚੱਲ ਵੜਦੇ ਆ ਵੀ ਆਪਾਂ ਤਿਆਰ ਕਰੀ ਜਾਂਦੇ ਆ।
ਹੂੰ
ਪਹਿਲਾਂ ਬਾਈ ਆਪਣਾ ਇਰਾਦਾ ਛੋਟਾ ਸੈਟਅਪ, ਹੌਲੀ ਹੌਲੀ ਜਦੋਂ ਸਕਸੈਸ ਹੋਣ ਲੱਗ ਗਏ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਗਰੋਥ ਹੋਊਗੀ ਉਵੇਂ ਉਵੇਂ ਵਧਾਈ ਚੱਲਾਂਗੇ।
ਹੂੰ ਸਹੀ ਹੈ। ਸੋ ਇੱਕ ਹੋਰ ਚੀਜ਼ ਧਿਆਨ ਚ ਲੈ ਰਿਹਾ ਦੋਸਤੋ, ਕਿਉਂਕਿ ਬਾਈ ਜਿਹੜਾ ਉਹ ਘੱਟ ਪੂੰਜੀ ਦੇ ਵਿੱਚੋਂ ਉੱਠਿਆ ਹੋਇਆ, ਤਾਂ ਹੌਲੀ ਹੌਲੀ ਜਗ੍ਹਾ ਖਰੀਦਣੀ, ਪਿੰਡ ਦੇ ਵਿੱਚ ਥਾਂ ਹੈ ਤਾਂ ਉਹ ਜਗ੍ਹਾ ਹੀ ਨਹੀਂ ਇੱਕ ਥਾਂ ਤੇ ਪਹਿਲਾਂ ਸ਼ੈੱਡ ਵਾਲੀ ਤਾਂ ਪੂਰੀ ਹੁੰਦੀ। ਹੁਣ ਜੇ ਕੋਈ ਭਰਾ ਕੋਈ 15-20 ਕਿੱਲਿਆਂ ਦਾ ਮਾਲਕ ਆ, ਉੱਤੇ ਪ੍ਰਮਾਤਮਾ ਦੀ ਕਿਰਪਾ ਹੈ, ਉਹ ਤਾਂ ਕਿੱਲੇ ਦੇ ਵਿੱਚ ਭਾਵੇਂ ਸ਼ੈੱਡ ਪਾ ਲੇ, ਇੱਕ ਕਿੱਲੇ ਤੇ ਲੋਨ ਵੀ ਕਰਾ ਲੂਗਾ, ਪਰ ਇਹ ਬਾਈ ਨੇ ਤਾਂ ਆਪਦੀ ਪੂੰਜੀ ਦੇਖ ਕੇ ਸ਼ੁਰੂ ਕਰਨਾ।
ਬਾਈ ਹੁਣ ਆਪਣੇ ਵਰਗੇ ਬੰਦੇ ਨੂੰ ਤਾਂ ਲੋਨ ਵੀ ਬਹੁਤ ਔਖੇ ਮਿਲਦੇ ਆ ਕਿ ਨਹੀਂ।
ਸਹੀ ਹੈ।
ਹੁਣ ਪਿੱਛੇ ਬਾਣ ਲਿਆ 1.5 ਕਿੱਲਾ ਇਹਨਾਂ ਦੀ ਖਾਤਰ, ਹੁਣ ਹੌਲੀ ਹੌਲੀ ਜਿਵੇਂ ਜਿਵੇਂ ਇਨਵੈਸਟ ਹੋਊਗੀ ਉਵੇਂ ਉਵੇਂ ਕਰੀ ਜਾਵਾਂਗੇ।
ਸਹੀ। ਸੋ ਇੱਕ ਤਾਂ ਤੁਸੀਂ ਇਹ ਛੋਟਾ ਜਿਹਾ ਫਾਰਮ ਹੋਰ ਦੇਖ ਲਓ, ਇਹਦੇ 'ਚ ਹੁਣ ਵਹਿੜਾਂ ਦੇਖੋ ਜਿਹੜੀਆਂ ਖਰੀਦਣ ਦੀ ਗੱਲ ਜੇ ਕੋਈ ਵੀਰ ਕਰਦਾ ਤਾਂ ਇਹ ਦੇਖ ਲਓ, ਇਹ ਵੱਛੀਆਂ ਦੋਸਤੋ ਆਪਦੀਆਂ ਹੋਮ ਬਰੀਡ।
ਇਹ ਬਾਈ ਆਪਣੀਆਂ ਜਿਹੜੀਆਂ ਪਹਿਲੀਆਂ ਗਾਈਆਂ ਗੀਆਂ ਉਹਨਾਂ ਦੀਆਂ, ਹੁਣ ਜਿਹੜੀਆਂ ਉਹ ਐਕਟਿਵ ਆ ਰਹੇ ਵੈੜਾਂ ਸਾਰੀਆਂ ਸੂਈਆਂ ਮੇਲੇ ਵਾਲੀਆਂ, ਉਹ ਅੰਦਰ ਆ ਬੱਚੇ ਆਪਣੇ।
ਹੂੰ ਉਹ ਵੀ ਬੱਚੇ ਦਿਖਾਈ ਦੇ ਗਿਆ।
ਹਾਂ ਬਾਈ, ਉਹ ਵੀ ਦਿਖਾ ਦਿੰਨੇ ਆ।
ਸੋ ਇੱਕ ਤਾਂ ਤੁਸੀਂ ਇਹ ਦੇਖ ਲਓ ਵੀ ਫਾਰਮ ਵਾਕਈ ਬਣ ਰਿਹਾ ਨਾ ਬਾਈ ਦਾ ਆਪਦਾ। ਇਧਰ ਗਾਵਾਂ ਹਜੇ ਹੋਰ ਬੈਠੀਆਂ ਜਿਹੜੀਆਂ ਪੱਕੀਆਂ ਦੁੱਧ ਤੇ ਲਾਈਆਂ ਹੋਈਆਂ, ਆਪਾਂ ਉਹ ਫਾਰਮ ਵੀ ਦੇਖਦੇ ਹਾਂ। ਜਗ੍ਹਾ ਇੱਥੇ ਬਣੀ ਜਾਂਦੀ ਹੈ, ਇਹ ਥੋੜੇ ਥਾਂ 'ਚ ਕੇਰਾਂ ਫਾਰਮ ਦਾ ਬਾਈ ਕੋਲ ਸੈਟਅਪ ਬਣ ਜਾਣਾ।
ਦੂਜਾ ਥਾਂ ਇੱਧਰ ਦੇਖ ਲਓ।
ਨਾਲੇ ਜਗਜੀਤ ਵੀਰੇ, ਮੈਂ ਤੁਹਾਡੀ ਗੱਲ 'ਚ ਗੱਲ ਆ, ਹੁਣ ਜੇ ਵਧੀਆ ਬਰੀਡ ਲੈਨੇ ਆ, ਉਹ ਕੋਈ ਨਾਰਮਲ ਤਾਂ ਬਾਈ ਹੈ ਨਹੀਂ ਵੀ ਲੱਖ 1.5 ਲੱਖ ਦੀ ਗਾਂ ਗਈ।
ਹੂੰ ਹੂੰ
ਹੁਣ 4-5 ਲੱਖ ਦੀ ਬਾਈ ਗਾਂ ਆਉਂਦੀ ਆ, 35-40 ਲੱਖ ਦੀਆਂ ਪਹਿਲਾਂ ਗਾਵਾਂ ਲਈਆਂ, ਇੰਨੀ ਕੀ ਬਾਈ ਕੈਪੈਸਿਟੀ ਹੁੰਦੀ ਆ ਬੰਦੇ ਦੀ।
ਹੂੰ ਸਹੀ ਹੈ।
ਠੀਕ ਆ, ਆਪਾਂ ਜਿੰਨੀ ਕੁ ਆਪਣੀ ਇੱਛਾ ਗਈ ਵੀ ਆਪਾਂ ਵਿਦਆਊਟ ਲੋਨ ਕਰਨਾ, ਜਿੰਨਾ ਵੀ ਕੀਤਾ ਥੋੜਾ ਕਰ ਲੈਣਾ।
ਸੋ ਇੱਕ ਸਹੀ ਹੈ। ਸੋ ਵੱਛੀਆਂ ਦੇਖੋ ਦੋਸਤੋ, ਇਹ ਹੈ ਉਹ ਫਾਰਮ ਜਿਹੜਾ ਹੌਲੀ ਹੌਲੀ ਡਿਵੈਲਪ।
ਹੁਣ ਜਿਹੜੇ ਕਹਿੰਦੇ ਬਾਈ ਇਹ ਹੁਣ ਹੱਥੀ ਸੀਮਨ ਲਵਾਏ ਵੇ ਆ ਸਾਰੇ, ਹੁਣ ਇਹਨਾਂ ਦੀ ਕੰਪਨੀ ਪੁੱਛ ਲੈ ਬੰਦਾ ਆਪਾਂ ਤੋਂ ਵੀ ਕਾਹਦਾ ਲਵਾਇਆ ਸੀ, ਜਾਂ ਹੁਣ ਇਹਨਾਂ ਦਾ ਡਾਟਾ ਗਾ ਉਹ ਬਾਈ ਸਾਰਾ ਲਿਖਤੀ ਆਪਣੇ ਕੋਲੇ।
ਹੂੰ ਸਹੀ ਹੈ।
A1 ਘਰ ਤੋਂ ਲੈ ਕੇ ਇਹਨਾਂ ਦਾ ਸਾਰਿਆਂ ਦਾ ਲਿਖਿਆ ਵਾ।
ਹੂੰ
ਇਹ ਹੁਣ ਬਾਬਾ ਜੀ ਦੀ ਮਿਹਰ ਨਾਲ 8 ਬੱਚੇ ਆ ਜਿਹੜੀਆਂ ਆਪਦੀਆਂ ਘਰੇ ਗਾਈਆਂ ਸੂਈਆਂ, ਜਿਨ੍ਹਾਂ ਦੇ ਹੁਣ ਆ ਗਏ।
ਸਹੀ ਹੈ। ਇਹ ਪਿੰਜਰੇ ਵੀ ਹੁਣ ਮੇਰੇ ਖਿਆਲ ਜਿਵੇਂ ਵੱਛੀਆਂ ਆ ਜਾਂਦੀਆਂ ਬਾਈ ਉਵੇਂ ਉਵੇਂ ਖਰੀਦ ਰਹੇ।
ਹਾਂ ਬਾਈ, ਇਹ ਐਕਟੀ ਨਵੇਂ ਜਦੋਂ ਘਰ ਦੀਆਂ ਸਾਰੀਆਂ ਸੂਈਆਂ ਸਾਰੇ ਨਵੇਂ ਲਏ।
ਠੀਕ ਹੈ। ਸੋ ਹੁਣ ਤਾਂ ਮੇਰੇ ਖਿਆਲ ਚ ਬਹੁਤ ਵੀਰ ਮੰਨਣਗੇ ਇਸ ਗੱਲ ਨੂੰ ਵੀ ਬਾਈ ਦੇ ਫਾਰਮ ਦੀ ਸ਼ੁਰੂਆਤ ਹੈ।
ਹੁਣ ਵਿੱਚ ਤਾਂ ਖਣੀ ਇਹ ਵੀ ਕਹਿ ਦੇਣ ਵੀ ਖਣੀ ਇਹ ਵੀ ਲਾਈਆਂ ਵਾਂਗਾ, ਉਹ ਆਪਣੇ ਕੋਲੇ ਗਾਈਆਂ ਗਈਆਂ, DNA ਵੀ ਟੈਸਟ ਕਰਾ ਲਾਂਗੇ ਜੇ ਕਿਸੇ ਨੂੰ ਬਾਹਲੀ ਕੋਈ ਗੱਲਬਾਤ ਆ।
ਹਾਂ, ਸਹੀ ਹੈ, ਸਹੀ, ਠੀਕ ਹੈ। ਅੱਛਾ ਕਾਲੇ, ਚਲੋ ਉਹ ਹਰੇਕ ਦੀ ਆਪਦੀ ਆਪਦੀ ਸੋਚ ਹੈ। ਚਲੋ ਜੇ ਕਿਸੇ ਭਰਾ ਨੂੰ ਸ਼ੱਕ ਆ, ਆਪਣਾ ਹੱਕ ਆ ਉਹਦਾ ਸ਼ੱਕ ਦੂਰ ਕਰਨ ਦਾ, ਉਹ ਆਪਾਂ ਕਰਤਾ ਵੀ ਆਪਦੇ ਫਾਰਮ ਦੀ ਸ਼ੁਰੂਆਤ ਹੈ। ਵੱਛੀ ਕੋਈ ਸੇਲ ਵਾਸਤੇ ਤਾਂ ਨਹੀਂ ਹੈ ਕਾਸ ਤੋਂ ਆਪਾਂ?
ਨਹੀਂ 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 ਬਾਈ, ਆਪਾਂ ਇਹ ਤਾਂ ਵੇਚਣ ਨੂੰ ਹੀ ਨਹੀਂ ਯਾਰ ਨਾ ਬਾਈ, ਆਪਣੀ ਇਹ ਤਾਂ ਜ਼ਿੰਦਗੀ ਸ਼ੁਰੂ ਹੋਈ ਆ।
ਸਹੀ ਹੈ,
ਇਹ ਆਪਾਂ ਜ਼ਿੰਦਗੀ ਆਪਦੀ ਹੌਲੀ ਹੌਲੀ ਮੰਨ ਕੇ ਚੱਲੋ।
ਸਹੀ।
ਆਹ ਜਿਹੜੀ ਵੱਛੀ ਆਪਾਂ ਬਾਈ, ਉਹ ਵੱਛੀ ਆਪਣੀ ਪਹਿਲਣ ਜਿੱਤੀ ਸੀਗੀ ਉਦੋਂ, ਇਹ ਮੁੰਡੇ ਤੋਂ ਲੈ ਕੇ ਆਏ ਸੀ, ਉਹਦੇ ਮਗਰ ਆਈ ਸੀਗੀ।
ਹੂੰ
ਇਹ 13 ਮਹੀਨਿਆਂ ਦੀ ਹੋ ਗਈ ਹੁਣ, ਇਹ ਆਈ ਦੇ ਸਮੇਂ ਦੀ ਆ, ਬੰਨ ਕੇ ਰੱਖਦੇ ਆ ਆਪਾਂ ਨਾਲੇ।
ਠੀਕ ਹੈ, ਠੀਕ ਹੈ। ਜਗਰਾਵਾਂ ਮੇਲੇ ਤੇ ਤਿਆਰੀ ਹੈ?
ਹਾਂ ਬਾਈ, ਨਹੀਂ ਇਹ ਕੁਰਕਸ਼ੇਤਰ ਜਿੱਤੀ ਸੀ, ਐਕਟੀ ਵੀ ਜਿੱਤ ਕੇ ਆਈ ਆ।
ਨਹੀਂ, PDFA ਦੀ ਵੀ ਤਿਆਰੀ ਕਰ ਰਹੇ ਹੋਵੋਗੇ?
ਹਾਂ ਬਾਈ ਜੀ ਕਰਦੇ ਆ, ਲੱਤਾਂ ਖਿੱਚਣ ਵਾਲੇ ਬਾਹਲੇ ਤਿਆਰੀ ਕੀ ਕਰਦੇ, ਉਦੋਂ ਨੂੰ ਵਿੱਚ ਬੰਦੇ ਦਾ ਦਿਮਾਗ ਹੀ ਐ ਹੋ ਜਾਂਦਾ ਵੀ ਚੱਲ ਛੱਡ ਪਰੇ ਯਾਰ।
ਠੀਕ ਹੈ, ਚਲੋ ਉਹ ਦੇਖੋ ਉਹ ਭਰਾ ਸਿਖਾਉਂਦੇ ਬਹੁਤ ਕੁਛ ਆ ਕਾਲੇ। ਚਲੋ ਆਪਾਂ ਗਾਵਾਂ ਬਾਰੇ ਗੱਲ ਕਰਦੇ ਜਿਹੜੀਆਂ ਵਿਕਾਊ ਆ। ਕਾਲੇ ਬਾਈ, ਮੇਨ ਕਿੱਤਾ ਆਪਣਾ ਜਿਹੜਾ ਹੁਣ ਤੱਕ ਜਿਹਨੇ ਆਪਾਂ ਨੂੰ ਕਾਮਯਾਬ ਵੀ ਕੀਤਾ ਹੈ ਨਾ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੇ ਇੱਕ ਜਰਸੀ ਕਾਫੀ ਕਲਰ ਦੀ ਖੜੀ ਹੈ।
ਜੀ ਬਾਈ ਜੀ।
ਕਿੰਨਵਾਂ ਸੂਆ ਇਹ?
ਜੀ ਬਾਈ ਜੀ। ਜਗਜੀਤ ਵੀਰੇ, ਪਲੂਣ ਵੱਛੀ ਆ, ਇਹਨੇ HF ਦੇ ਪੇਟੋਂ ਜਨਮ ਲਿਆ ਵਾ, ਜਾਣੀ ਇਹ 70-75% ਇਹ ਚ ਜਾਣੀ ਕਿ ਜਿੰਨੇ ਕਰੈਕਟਰ ਆ ਜਰਸੀ ਦੇ ਆ।
ਹੂੰ ਠੀਕ ਹੈ।
ਮੰਨ ਕੇ ਚੱਲੋ ਇਹਨੇ ਬੱਚਾ ਵੀ ਬਹੁਤ ਸੋਹਣਾ ਦਿੱਤਾ, ਵੱਛੀ ਨੂੰ ਜਨਮ ਦਿੱਤਾ।
ਹੂੰ
ਹੁਣ ਗਾਂ ਦੀ ਗਾਂ ਜਿਹੜੇ ਬਾਈ ਇਹਦੇ ਤੇ ਜਦੋਂ ਸੁਧਰ ਗਈ ਇਹਦੀ ਲਾਈਨ, ਤੇ ਇਹਦੇ ਜਿਹੜਾ ਇਹਦੇ ਬੱਚੇ ਦਾ ਬੱਚਾ ਗਾਂ ਆਊਗਾ, ਉਹ ਐਂਡਲੈਸ ਚੀਜ਼ ਬਣ ਜਾਣੀ।
ਹੂੰ ਠੀਕ ਹੈ।
ਯਾਨੀ ਇਹਦੇ ਘੱਟ ਤੋਂ ਘੱਟ ਜਗਜੀਤ ਬਾਈ ਜਿਹੜੇ ਮੇਰੇ ਹਿਸਾਬ ਨਾਲ 25 ਤੋਂ 28 ਕਿਲੋ ਦੁੱਧ ਦੇਣ ਦੀ ਕੈਪੈਸਿਟੀ ਹੈ ਵੱਛੀ।
ਹੂੰ ਕੀ ਡਿਮਾਂਡ ਰਹੂਗੀ ਕਾਲੇ ਦੀ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਬਾਈ, ਆਪਾਂ ਜੈਸ ਨੂੰ 1,85,000 ਰੁਪਏ ਦੀ ਵੱਛੀ ਦੇ ਦਾਂਗੇ ਬਾਈ।
ਹੂੰ ਪਹਿਲਾ ਸੂਆ?
ਦੁੱਗ ਦੇ ਦੰਦ ਚੱਕਦੀ ਹੈ ਬਾਈ ਮਾੜੇ ਮਾੜੇ ਹਜੇ।
ਓਕੇ ਓਕੇ ਓਕੇ। ਸੋ ਦੋਸਤੋ ਪਹਿਲਾ ਸੂਆ, ਦੋਂਦ ਵਾਲੇ ਦੰਦ ਚੱਕਦੀ ਹੈ, 25 ਕਿਲੋ ਤੋਂ ਬਾਹਰ ਦੁੱਧ ਦੇ ਹੀ ਦੇਣਾ, ਕਲੀਅਰ ਗੱਲ ਹੈ। ਢਾਂਚਾ ਸੋਹਣਾ, ਹਵਾਨਾ ਚੰਗਾ, ਦੋਂਦ ਦੇ ਦੰਦ ਚੱਕ ਰਹੀ ਹੈ। ਠੀਕ ਹੈ ਬਾਈ, ਤੋਰੀ।
ਬਾਡੀ ਸਟਰਕਚਰ ਬਾਈ, ਲੈਂਥ, ਹਾਈਟ, weight, ਹਰ ਚੀਜ਼ ਪਾਸਿਓਂ ਏ ਕਲਾਸ ਆ। ਫਿਟਨੈਸ ਬਹੁਤ ਪਿਆਰੀ ਆ ਵੱਛੀ ਨੂੰ।
ਸੋ ਹਵਾਨਾ ਦੇਖੋ ਕਰਮ ਵਾਲੀ ਦਾ, ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਵੀ ਇਹਦੀ ਤੁਹਾਨੂੰ ਪਿੰਜਰੇ 'ਚ ਹੈ, ਵੈਸੇ ਠੰਡ ਤੋਂ ਬਚਾਉਣ ਵਾਸਤੇ ਪਿੰਜਰੇ 'ਚ ਕੀਤੀ ਹੋਈ ਹੈ। ਪੂਰਾ ਬਾਡੀ ਸਕੋਰ ਆ ਦੋਸਤੋ। HF ਦੇ ਪੇਟੋਂ ਜਨਮੀ ਹੈ ਤੇ HF ਦੇ ਪੇਟੋਂ ਜਿਹੜੀਆਂ ਜਰਸੀ ਚੰਗੀਆਂ ਪੈਦਾ ਹੋ ਜਾਂਦੀਆਂ ਜੇ HF pure ਹੈਗੀ ਆ ਤਾਂ।
ਥਣਾਂ 'ਚ ਬਿੱਥੀ ਦੇਖ ਲਓ, ਪਾਣੀ ਪੀ ਰਹੀ ਹੈ ਕਰਮ ਵਾਲੀ, ਉਦੋਂ ਬਾਅਦ 'ਚ ਫੇਰ ਤੋਰਦੇ ਹਾਂ। ਕਾਲੇ, ਜਿਹੜੀ ਅੰਦਰ ਵੈੜ ਸੂਈ ਆ ਉਹਨੇ ਵੀ ਮੇਰੇ ਖਿਆਲ ਜਰਸੀ ਬੱਚੀ ਨੂੰ ਜਨਮ ਦਿੱਤਾ।
ਹਾਂ ਬਾਈ, ਉਹ ਜਿਵੇਂ ਹੁਣ ਪਿਓਰ HF ਆ, ਉਹਨੇ ਜਰਸੀ ਦਾ ਉਹਦੇ ਸੀਮਨ ਲੱਗਿਆ ਸੀ, ਉਹਨੇ ਵੀ ਜਰਸੀ ਨੂੰ ਜਨਮ ਦਿੱਤਾ।
ਠੀਕ ਹੈ,
ਜਿਹੜੀ ਹੁਣ ਉਹਦੇ ਗਾਂ ਦੇ ਗਾਂ ਬੱਚੇ ਦੇ ਬੱਚੇ ਲਾ ਦਾਂਗੇ, ਤੀਜੀ ਚੌਥੀ ਪੀੜ੍ਹੀ ਚ ਉਹ ਪੂਰੀ ਸੁਧਰ ਜੂ।
ਉਹ ਜਰਸੀ ਹੋ ਜੂਗੀ।
ਜੀ ਬਾਈ,
ਲੈ ਚੱਲੀ ਬੱਬੂ ਅੰਦਰ ਨੂੰ ਬਾਈ। ਸੋ ਦੋਸਤੋ, 1,85,000 ਦੀ ਇਹ ਵੈੜ ਮਿਲੂਗੀ। ਸੂਆ ਪਹਿਲਾ, ਦੋਂਦੀ ਵੱਛੀ, ਦੋਂਦ ਵਾਲੇ ਦੰਦ ਵੀ ਹਜੇ ਚੱਕਦੀ ਹੈ, ਛਿੱਕੀ ਦੂਜਾ ਸੂਆ ਸੂ ਪੈਣਾ ਇਹਨੇ ਕਰਮ ਵਾਲੀ ਨੇ ਆਰਾਮ ਨਾਲ। ਪਰਮਾਤਮਾ ਤੰਦਰੁਸਤੀ ਇਹਨੂੰ ਦੇਵੇ। ਥਣ ਸੋਹਣਾ ਰੱਖੂਗੀ, ਮਸ਼ੀਨੀ ਚੋਲਿਓ ਭਾਵੇਂ ਹੱਥੀਂ ਚੋਲਿਓ, ਹਵਾਨਾ ਫਿਕਸ ਹੈ, ਹਜੇ ਖੁੱਚਾਂ ਤੋਂ ਉੱਤੇ ਹੈ ਤੇ ਜਦੋਂ ਭਲੂਣ ਲੈ ਗਈ ਉਦੋਂ ਹੋਰ ਉੱਚਾ ਹੋ ਜਾਊਗਾ।
ਇਹ ਤਾਂ ਬਾਈ ਇਹਨੇ ਨਿਖਰਨਾ ਜਗਜੀਤ ਵੀਰੇ ਨੇ, ਜਦੋਂ 30-35 ਦਿਨਾਂ ਚ ਆਪਦਾ ਜਾ ਕੇ ਪੀਕ ਫੜਨਾ ਨਾ, ਉਦੋਂ ਇਹਨੇ ਅਡਰ ਦੀ ਆਪਦੇ ਦੀ ਕੁਆਲਿਟੀ ਬਾਹਰ ਦਿਖਾਉਣੀ ਹੈ।
ਸਹੀ ਹੈ। ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ ਬਾਈ।
ਜਗਜੀਤ ਵੀਰੇ, ਇਹ ਵੱਛੀ ਪਲੂਣ ਆ, ਇਹ ਦੰਦਾਂ 'ਚ ਤਾਂ ਚੌਗੀ ਤੋਂ ਉੱਪਰ ਆ ਸ਼ਾਇਦ ਆ, ਚੌਗੀ ਖਣੀ ਛਿੱਗੀ ਆ, ਜਾਣੀ ਜਦੋਂ ਆਪਾਂ ਲਈ ਉਦੋਂ ਚੌਗੀ ਆ, ਕਈ ਦਿਨ ਹੋ ਗਏ ਸਾਂਭਦਿਆਂ ਨੂੰ ਇਹਨੂੰ।
ਠੀਕ ਹੈ। ਠੀਕ ਹੈ।
ਹੁਣ ਇਹ ਟ੍ਰਾਂਜੈਕਸ਼ਨ ਪੀਰੀਅਡ ਤਾਂ ਆਪਣੇ ਕੋਲੇ ਵੀ ਚੱਲਦੀ ਆ, ਜਿਹਦੇ ਗਾਂਹ ਜਾਵੜੀ ਉਹਦੇ ਵੀ ਚੱਲੀ ਜਾਊਗੀ।
ਠੀਕ ਹੈ।
ਹੁਣ ਮੇਰਾ ਹਿਸਾਬ ਨਾਲ ਇਹ 10 ਕੁ ਦਿਨਾਂ ਦੇ ਵਿੱਚ ਬਾਈ ਤਿਆਰ ਹੋ ਜੂ।
ਠੀਕ ਹੈ। ਇਹਦਾ ਰੇਟ?
ਬੜਾ ਆਰਾਮਦਾਰੀ ਨਾਲ ਜਗਜੀਤ ਨੇ, ਜਿਹੜਾ ਮਰਜ਼ੀ ਭਰਾ ਆਪਾਂ ਤੋਂ ਕਹਿ ਕੇ ਇਹ ਗੱਲ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ। ਕੇਅਰ ਪਰ ਜ਼ਰੂਰੀ ਆ। 30 ਕਿਲੋ ਤੋਂ ਪਲੱਸ ਪਲੱਸ ਦੁੱਧ ਦੇਣ ਦੀ ਵੱਛੀ ਦੀ ਕੰਪੈਸਿਟੀ ਬੜੇ ਆਰਾਮਦਾਰੀ ਦੀ ਆ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਜਗਜੀਤ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,40,000 ਰੁਪਏ ਦੀ ਵੱਛੀ ਦੇ ਦਾਂ।
ਤੋਰੀ ਬਈ। ਸੋ ਦੋਸਤੋ, ਸੂਆ ਪਹਿਲਾ ਥੋੜਾ ਚੜ੍ਹ ਕੇ ਬਣੀ ਹੈ ਤੇ ਫਾਇਦਾ ਇਹ ਹੋਊਗਾ ਵੀ ਦੁੱਧ ਪਹਿਲੇ ਸੂਏ ਬਹੁਤ ਚੰਗਾ ਦੇਊਗੀ। ਨਰੋਈ ਹੈ, ਕੁਛ ਦਿਨ ਹੋ ਗਏ ਸਾਂਭਦੇ ਨੂੰ, ਬਾਈ ਕਹਿੰਦਾ ਟ੍ਰਾਂਜੀਸ਼ਨ ਫੀਡ ਇਹਨੂੰ ਚੱਲ ਰਹੀ ਹੈ, ਹਜੇ ਵੀ ਦਿਨ ਲੈ ਜਾਣੇ ਨੇ 10। ਸੋ ਹਵਾਨਾ ਚੰਗਾ ਬਣਾਉਂਦੀ ਹੁੰਦੀ, ਕੱਟ ਵਾਲਾ ਰਹੂਗਾ, ਚੌੜਾ ਹਵਾਨਾ ਰੱਖੂਗੀ, ਢਾਂਚਾ ਸੋਹਣਾ ਹੈ ਇਹਦੀ। ਜਦੋਂ ਦੂਜੀਆਂ ਗਾਵਾਂ ਤਿਆਰ ਕਰਦੇ ਆ ਕਈ ਵਾਰ ਉਵੇਂ ਟ੍ਰਿਮਰ ਜਿਹੜਾ ਉਹ ਲੱਗ ਜਾਂਦਾ।
ਉਦੋਂ ਬਾਈ ਕਟਿੰਗ ਕਰਾਈ ਸੀ ਨਾ ਗਾਈਆਂ ਦੀ, ਤੇ ਇਹਦੇ ਵੀ ਅਸੀਂ ਫਿਰ ਨਾਲ ਹੀ ਨਵਾਤਾ ਵੀ ਚੱਲ ਇਹਦੇ ਵੀ ਨਗਾ ਦੋ।
ਅੱਛਾ, ਸਹੀ ਹੈ। ਸੋ ਇਹ ਮੈਂ ਠੀਕ ਹੈ।
ਇਹਦੇ ਜਿਹੜੇ ਮੇਨ ਗੁਣ ਆ ਨਾ ਬਾਈ, ਜਿਵੇਂ ਆਪਾਂ ਕਹਿ ਦਈਏ ਬਾਡੀ ਸਟਰਕਚਰ ਦੇਖੋ ਕਿੰਨਾ ਪਿਆਰਾ ਲੱਗਿਆ ਵਾ।
ਹੂੰ
ਦੇਣਾ ਦੁੱਧ ਜਿਵੇਂ ਹੁਣ ਪਹਿਲਾਂ ਵੀ ਬਾਈ ਇਦਾਂ ਹੀ ਗਾਂ ਲੈਂਦੇ ਹੁੰਦੇ ਸੀ ਅੰਗ ਪੈਰ ਵੇਖ ਕੇ, ਉਦੋਂ ਤਾਂ ਨਹੀਂ, ਚਲੋ ਨਹੀਂ ਇੰਨੇ ਪੜ੍ਹੇ ਲਿਖੇ ਵੀ ਨਹੀਂ, ਇੰਨਾ ਸੀਮਨ ਦੀ ਆਪਾਂ ਨੂੰ ਨੌਲੇਜ ਵੀ ਨਹੀਂ ਸੀਗੀ।
ਹੂੰ ਹੂੰ
ਹੁਣ ਆਪਾਂ ਆਪਦੇ ਫਾਰਮ 'ਚ ਘੁਸੇ ਆ ਤੇ ਹੁਣ ਬੰਦਾ ਫਿਰ ਤੁਹਾਨੂੰ ਪਤਾ ਉਹਨੂੰ ਆਇਆ ਹੁੰਦਾ ਵੀ ਮੈਂ ਜਿੰਨਾ ਹੋ ਸਕੇ ਬੈਸਟ ਕਰ ਸਕਾਂ।
ਕੁਛ ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਭਰਾ ਸਿਖਾਉਂਦੇ ਆ ਤੇ ਹੁਣ ਡਾਟਾ ਸੰਭਾਲਣ ਵੀ ਲੱਗ ਜਾਣਾ।
ਹਾਂ ਹਾਂਜੀ ਬਾਈ ਜੀ,
ਸਹੀ ਹੈ। ਸੋ ਦੋਸਤੋ, ਹਵਾਨਾ ਦੇਖੋ ਵੈੜ ਦਾ।
ਬਹੁਤ ਸੋਹਣਾ ਵੀਰੇ, ਜਿੰਨੀ ਇਹ ਪੋਲੀ ਆ, ਬਰੀਕ ਆ, ਸਕਿਨ ਅਡਰ ਦੀ ਨਾ ਇੰਨੀ ਕੁ ਵਧੀਆ ਗਈ, ਬਹੁਤ ਸੋਹਣੀ ਤਿਆਰ ਹੋਣਾ ਗਾ।
ਇਹਦੇ ਨਾਲ ਇੱਕ ਵੈੜ ਹੋਰ ਬਹੁਤ ਚੰਗੀ ਖੜੀ ਹੈ ਕਾਲੇ।
ਇਹ ਵੀਰੇ ਦੁੱਗ ਦੇ ਦੰਦ ਚੱਕਦੀ ਆ ਹਜੇ।
ਠੀਕ ਹੈ। ਕਿੰਨਾ ਚਿਰ ਲੈ ਜੂਗੀ ਸੂਣ ਚ?
ਇਹ ਮੇਰੇ ਹਿਸਾਬ ਨਾਲ ਜਗਜੀਤ ਵੀਰੇ 5-4 ਦਿਨ ਲੈ ਜੂ ਬੱਚੀ।
5-4 ਦਿਨ ਹਜੇ ਲੈ ਜੂ।
ਹਾਂਜੀ ਬਾਈ ਜੀ, ਬਹੁਤ ਸੋਹਣੀ ਤਿਆਰ ਹੋਣਾ ਜਗਜੀਤ ਵੀਰੇ। ਇਹ ਬੱਚੀ ਨੇ 35 ਤੋਂ 40 ਕਿਲੋ ਦੁੱਧ ਬੜੇ ਆਰਾਮ ਦਾ ਦੇਣਾ, ਹਜੇ ਦੁੱਗ ਦੇ ਦੰਦ ਚੱਕਦੀ ਆ ਬਾਈ ਇਹ।
ਕੀ ਰੇਟ ਰਹੂਗਾ ਬਾਈ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਈਏ, 2,35,000 ਰੁਪਏ ਦੀ ਬੱਚੀ ਦੇ ਦਾਂ।
ਸੋ ਦੋਸਤੋ, 2,35,000 ਦੀ ਇਹ ਵੈੜ ਮਿਲੂਗੀ।
ਮਾੜੇ ਦੰਦ ਵਿਖਾ ਦੇ।
ਦੋਂਦ ਦੇ ਦੰਦ ਚੱਕਦੀ ਹੈ ਵੀ ਹਜੇ, ਤੁਹਾਨੂੰ ਦੰਦ ਦਿਖਾ ਦਿੰਦਾ। ਠੀਕ ਹੈ, ਓਕੇ, ਕਨਫਰਮ ਦੋ ਦੰਦ ਆ ਦੋਸਤੋ। ਫੁੱਲ ਵਜਨ, ਚੰਗਾ ਹਵਾਨਾ, 2,30,000 ਦੀ ਇਹ ਵੈੜ ਮਿਲੂਗੀ। ਢਾਂਚੇ ਦੀ ਚੌੜਾਈ ਵੱਡੀਆਂ ਗਾਵਾਂ ਜਿੰਨੀ ਹੈ। ਬਰੀਡ ਇਹਦੀ ਤੁਸੀਂ ਆਪ ਦੇਖ ਸਕਦੇ ਹੋ ਤੁਹਾਨੂੰ ਕਿੱਦਾਂ ਲੱਗਦੀ ਹੈ। ਫੁੱਲ ਵਜਨ ਆ ਦੱਸੋ, ਪੂਰਾ ਬੋਡੀ weight ਵਾਲੀ ਵੈੜ, ਪਹਿਲਾ ਸੂਆ ਸੂਗੀ, ਬਿਊਟੀ ਵੀ ਚੰਗੀ ਹੈ ਇਹਦੇ 'ਚ। ਜਦੋਂ ਹੁਣ ਠੰਡ ਲੰਘੂਗੀ ਤੇ ਲੋਈ ਝਾੜੂਗੀ, ਉਦੋਂ ਬਾਅਦ ਥੱਲੋਂ ਲੋਈ ਬਹੁਤ ਪਿਆਰੀ ਨਿਕਲੂਗੀ ਇਹਦੀ, ਇਦਾਂ ਦੀ ਇਹਦੀ ਸਕਿਨ।
ਗੱਲ ਕਰਨਾ ਵੀਰੇ, ਜੇ ਕਿਤੇ ਉਹ ਮਿਲ ਜੇ ਨਾ, ਜੇ ਕਟਿੰਗ ਹੋ ਗਈ ਨਾ ਇਹਦੀ ਜਗਜੀਤ ਵੀਰੇ, ਫੇਰ ਇਹਦੇ ਤੁਸੀਂ ਵੇਖਿਓ ਵਿੱਚੋਂ ਕਿੱਦਾਂ ਦੀ ਨਿਕਲਦੀ ਆ।
ਸਹੀ।
ਜਦੋਂ ਆਹ ਲੂਆਂ ਚੱਕਿਆ ਗਿਆ ਨਾ ਇਹਨੇ ਆਪ ਦਾ ਸਹੀ ਇਹਦਾ ਸਰੀਰ ਵਿੱਚੋਂ ਨਿਕਲਿਆ, ਉਦੋਂ ਸਹੀ ਮਾਇਨੇ ਚ ਇਹਦੀ ਫਿਰ ਪਰਖ ਆਊਗੀ ਵੀ ਕਿਹੋ ਜਿਹਾ ਇਹਨੂੰ ਸਟਰਕਚਰ ਲੱਗਾ ਵਾ, ਕਿੰਨੀ ਕੁ ਬਰੀਕ ਆ।
ਸਹੀ ਹੈ।
ਹਜੇ ਨਾ ਲੂਆਂ ਜਾਂ ਉਹੋ ਜਿਹਾ ਇੱਕ ਤੁਹਾਨੂੰ ਪਤਾ ਆਮ ਭਰਾ ਫਾਰਮ ਵਾਲੇ ਤੋਂ ਤਾਂ ਇੰਨੀ ਨਵਾਈ ਵੀ ਨਹੀਂ ਜਾਂਦੀ, ਆਪਾਂ ਨਫਾ ਵੀ ਨਵਾਉਣ ਧਵਾਉਣ ਦਾ ਹੀ ਲੈਂਦੇ ਆ, ਤੇ ਉੱਥੇ ਫਿਰ ਗਾਈਆਂ ਦੀ ਲੂਈ ਲਾਈ ਉਵੇਂ ਹੀ ਰਹਿੰਦੀ ਆ।
ਸਹੀ ਹੈ। ਸਹੀ ਹੈ। ਸੋ ਇਹ ਵੀ ਦੋਸਤੋ ਗੱਲ ਬਣਦੀ ਹੈ ਵੀ ਪਸ਼ੂ ਸਾਂਭਣੇ ਆ, ਵਪਾਰ ਕਰਨਾ ਤੇ ਸ਼ੌਂਕ ਵੀ ਨਾਲ ਪੂਰਾ ਬਣਾ ਕੇ ਰੱਖਣਾ। ਇਹ ਦੁੱਧ ਵਰਗੀਆਂ ਕਰਮ ਵਾਲੀਆਂ ਤੇ ਇਹਨਾਂ ਨੂੰ ਦੁੱਧ ਵਰਗੀਆਂ ਹੀ ਰੱਖਿਆ ਜਾਵੇ, ਸਹੀ ਮਾਇਨੇ 'ਚ ਫੇਰ ਹੀ ਵਪਾਰ ਹੈ। ਏਜੰਸੀਆਂ ਜਾਂ ਡੀਲਰ ਵੀਰ ਇਸੇ ਚੀਜ਼ ਦਾ ਹੀ ਪ੍ਰੋਫਿਟ ਲੈਂਦੇ ਹੁੰਦੇ ਆ ਵੀ ਉਹਨਾਂ ਕੋਲ ਨਵੀਆਂ ਸੋਹਣੀਆਂ ਗੱਡੀਆਂ ਹੁੰਦੀਆਂ ਤੇ ਉਹਨਾਂ ਉਹ ਚਮਕਾ ਕੇ ਵੀ ਰੱਖਦੇ ਆ। ਇਹਦੇ ਨਾਲ ਇੱਕ ਵੈੜ ਖੜੀ ਆ ਦੋਸਤੋ, ਹਵਾਨਾ ਦੇਖਿਓ ਕਰਮ ਵਾਲੀ ਦਾ, ਦੱਸੂਗਾ ਵੀ ਦੁੱਧ ਇਹ ਕਿੰਨਾ ਦੇ ਦੂ, ਖੁੱਚਾਂ ਤੋਂ ਸਾਰਾ ਉੱਤੇ ਰਹੂਗਾ। ਕਾਲੇ ਬਾਈ, ਕਿੰਨਵਾਂ ਸੂਆ ਸੂਈ ਹੈ?
ਜਗਜੀਤ ਵੀਰੇ ਦੂਜਾ ਸੂਈ ਆ, ਕੋਈ ਵੀ ਭਰਾ ਆ ਕੇ ਚੋ ਸਕਦਾ, ਕੱਲ ਇਹ ਸੂਈ ਆ। ਕੋਈ ਕਈ ਵਿੱਚ ਬੰਦੇ ਕਹਿੰਦੇ ਖਣੀ ਦੁੱਧ ਰੋਕ ਕੇ, ਇਹ ਧੰਦਾ ਗਾ, ਇਸੇ ਬੰਦਾ ਆਪਣੇ ਕੈਮਰੇ ਵੀ ਚੈੱਕ ਕਰ ਸਕਦਾ ਆ ਕੇ ਬਾਈ।
ਸਹੀ,
6:30 ਵਜੇ ਦੀ ਤੜਕੇ ਹੋਏ ਧਾਰ ਧਾਰ ਨਿਚੋੜੀ ਵੀ ਆਪਣੀ, ਤੇ ਘੱਟ ਤੋਂ ਘੱਟ ਬਾਈ ਨੇ 43 44 ਕਿਲੋ ਪਲੂਣ ਵੱਛੀ ਨੇ ਦੁੱਧ ਦਿੱਤਾ।
ਠੀਕ ਹੈ।
ਬੜੇ ਆਰਾਮਦਾਰੀ ਕਿਸੇ ਭਰਾ ਕੋਲੇ ਚਲੀ ਗਈ ਬਾਈ, ਇਹ 50 ਕਿਲੋ ਦੁੱਧ ਦੇਣ ਦੀ ਕੈਪੈਸਿਟੀ ਆ। ਜਗਜੀਤ ਵੀਰੇ ਆ ਰੈਵਜ਼ ਜਿਹਨੂੰ ਆਪਾਂ ਪਸਲੀਆਂ ਕਹਿ ਦਿੰਦੇ ਆ, ਇਹਨਾਂ 'ਚ ਦੇਖ ਕਿੰਨੀ ਸੋਹਣੀ ਦਿੱਖ, ਸਟਰਕਚਰ ਬਰੀਕ, ਕਿਤੇ ਓਵਰ ਫੈਟ ਨਹੀਂ ਹੈਗੀ।
ਸੋ ਦੋਸਤੋ ਪਸਲੀਆਂ ਤੁਸੀਂ ਫੇਰ ਦੇਖ ਲਓ ਇਹਦੀਆਂ, ਵਾਕਈ ਤੁਹਾਨੂੰ ਬਿੱਥੀ ਕਾਫੀ ਨਜ਼ਰ ਆਉਣੀ ਹੈ।
ਅਡਰ ਦੀ ਕੁਆਲਿਟੀ ਦੇਖੋ, ਹਜੇ ਤਾਂ ਸਵੈਲਿੰਗ ਪਾਈ ਹੋਈ ਆ।
ਕਿਹਨੇ ਬੱਚਾ ਕਿ?
ਜਿਉਂ-ਜਿਉਂ ਨਾ ਇਹਨੇ ਵੱਛੇ ਨੂੰ ਜਨਮ ਦਿੱਤਾ ਬਾਈ, ਇਹਦਾ ਵੱਛਾ ਉਹ ਬੈਠਾ ਵਾਈਟ।
ਠੀਕ ਹੈ, ਠੀਕ ਹੈ। ਸੋ ਦੋਸਤੋ ਵਾਈਟ ਬੱਚਾ ਇਹਦਾ ਤੇ ਇਹ ਵੱਛੀ ਜਿਹੜੀ ਜਰਸੀ ਤੋਰੀ ਸੀ ਉਹਦਾ। ਕਾਲੇ ਬਾਈ ਕੀ ਰੇਟ ਰਹਿਣਾ ਇਹਦਾ?
ਜਗਜੀਤ ਵੀਰੇ ਮੁੱਲ ਇਹਦਾ ਜਿਹੜਾ ਮਰਜ਼ੀ ਕਰ ਲਈਏ, 2,60,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ। ਸੋ ਦੋਸਤੋ ਦੇਖਿਓ ਵੈੜ, ਇਹ ਜੋੜਾ ਹੀ ਜੇ ਕੋਈ ਭਰਾ ਚੰਗੇ ਪੈਸੇ ਲਾ ਸਕਦਾ।
ਅਸਲ ਚੀਜ਼ ਆ ਬਾਈ ਬੱਚੇ ਲੈਣ ਵਾਲੀ, ਜਿੱਦਾਂ ਦੇ ਮਰਜ਼ੀ ਬੰਦਾ ਗਾਂਹ ਬੱਚੇ ਇਹਦੇ ਸੈਕਸਡ ਸੀਮਨ ਲਵਾ ਕੇ ਬੱਚੇ ਲੈ ਲੇ।
ਦੇਖੋ ਤਿਆਰੀ ਵੈੜ ਦੀ, ਹਜੇ ਕੱਲ੍ਹ ਹੀ ਸੂਈ ਹੈ, ਬੜਾ ਸੋਹਣਾ ਹਵਾਨਾ, ਟਾਈਮ ਟੂ ਟਾਈਮ ਮਿਲਕਿੰਗ ਆ। ਬਾਈ ਕਹਿੰਦਾ ਵੀ ਕੈਮਰੇ ਲੱਗੇ ਵੇ ਆ, ਚਵਾਈ ਦੇਖ ਲਿਓ ਜੇ ਇਹ ਨਾ ਸੋਚੇ ਕੋਈ, ਕਈ ਵਾਰ ਭਰਾ ਨੂੰ ਲੱਗੇ ਵੀ ਯਾਰ ਸ਼ਾਇਦ ਏਡੇ ਹਵਾਨੇ ਦੁੱਧ ਰੋਕਿਆਂ ਬਣਦੇ ਹੋਣਗੇ। ਹਾਲਾਂਕਿ ਬਰੀਡ ਕੁਆਲਿਟੀ ਦੀ ਜਿਹਨੂੰ ਪਰਖ ਆ ਉਹਨੂੰ ਪਤਾ ਵੀ ਇਹ ਗਾਵਾਂ ਦੁੱਧ ਕਿੰਨਾ ਕੁ ਦਿੰਦੀਆਂ। ਇਹਨਾਂ ਨੇ ਬਹੁਤ ਘਰ ਆ ਜਿਹੜੇ HF ਗਾਵਾਂ ਨੇ ਪੂਰੇ ਕਰੋੜਪਤੀ ਬਣਾਤੇ ਇਦਾਂ ਦੇ ਪਰਿਵਾਰਾਂ ਨੂੰ ਮੈਂ ਮਿਲਿਆ ਜਿਨ੍ਹਾਂ ਦੇ ਪਹਿਲਾਂ ਦੇ ਹਾਲਾਤ ਗਾਵਾਂ ਘਰੇ ਆਉਣ ਤੋਂ ਬਾਅਦ ਚ ਬਦਲੇ ਆ ਬਹੁਤ ਜ਼ਿਆਦਾ।
ਹਾਂਜੀ ਬਾਈ ਜੀ।
ਸੋ ਇਹ ਵੈੜ ਦੇਖੋ ਤੁਸੀਂ, 2,60,000 ਦੀ ਡਿਮਾਂਡ ਹੈ, ਤਾਜੀ ਸੂਈ ਵੀ ਹੈ, ਚੰਗਾ ਦੁੱਧ ਦੇਊਗੀ। ਦੁੱਧ ਤੁਸੀਂ ਆਪ ਦੀ ਸਮਝ ਵੀ ਵਰਤ ਸਕਦੇ ਹੋ ਤੁਸੀਂ ਕਿੰਨਾ ਚੋਲੋਗੇ, ਪਰ ਤਿਆਰੀ ਦੱਸਦੀ ਹੈ ਕਰਮ ਵਾਲੀ ਦੀ ਵੀ ਇਹ ਬਹੁਤ ਸੋਹਣੇ ਦੁੱਧ ਵਾਲੀ ਗਾਂ ਹੈ। ਅਗਾੜੀ ਅੱਗੋਂ ਹਵਾਨਾ ਜੁਆਇੰਟ ਕਿੰਨਾ ਕੁ ਹੈ ਉਹ ਵੀ ਵੇਖ ਸਕਦੇ ਹੋ, ਜੁੜਿਆ ਹੋਇਆ ਪੂਰਾ, ਤੇ ਪਿੱਛੋਂ ਹਵਾਨਾ ਵੀ ਦੇਖੋ ਖੁੱਚਾਂ ਤੋਂ ਉੱਤੇ ਰਹੂਗਾ। ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਲਾਸਟ ਉੱਤੇ। ਕਾਲੇ ਬਾਈ, ਇਹਦੀ ਕੀ ਡਿਟੇਲ ਹੈ?
ਦੂਜਾ ਸੂਆ ਜਗਜੀਤ ਵੀਰੇ, ਬਹੁਤ ਜ਼ਿਆਦਾ ਅਸਲ ਚੀਜ਼, ਅਸਲ ਗਾਂ, ਅਸਲ ਦੁੱਧ ਵਾਲਾ ਜਾਨਵਰ।
ਠੀਕ ਹੈ। ਕਿੰਨਾ ਚਿਰ ਲੈ ਜੂ ਬਾਈ ਸੂਣ ਚ ਇਹ?
ਜਗਜੀਤ ਮੇਰੇ ਹਿਸਾਬ ਨਾਲ ਬਾਈ ਇਹ 5-4 ਦਿਨ ਲੈ ਜਾਊ ਜੀ।
ਰੇਟ ਕੀ ਰਹਿਣਾ ਇਹਦਾ?
ਜਗਜੀਤ ਇਹ 2.5 ਲੱਖ ਰੁਪਏ ਦੀ ਵੈੜ ਦੇ ਦਾਂਗੇ, ਮੁੱਲ ਜਿਹੜਾ ਮਰਜ਼ੀ ਕਰਾ ਲਈਏ। ਹਾਈਟ, ਲੈਂਥ, ਸਟਰਕਚਰ ਦੇਖੋ ਕਿੱਡਾ ਗਾ, ਸਰੀਰ ਕਿੱਦਾਂ ਦਾ ਲੱਗਾ ਵਾ।
ਸਹੀ ਹੈ। ਚੌੜਾਈ ਤਾਂ ਦੋਸਤੋ ਦੋ ਗਾਵਾਂ ਵਾਂਗੂ ਹੈ ਪਿੱਛੋਂ। ਸੋ ਤੁਸੀਂ ਦੇਖੋ ਇਹਦਾ ਹਵਾਨੇ ਦੀ ਬਣਾਵਟ, ਜਦੋਂ ਪੂਰੀ ਭਰ ਗਈ ਕਰਮ ਵਾਲੀ, ਬਿਲਕੁਲ ਨੇੜ ਆ ਗਈ, ਤੇ ਫਿਰ ਹਵਾਨਾ ਦੇਖੋ ਜਿਵੇਂ ਬਾਹਰਲੀਆਂ ਗਾਵਾਂ ਹੁੰਦੀਆਂ ਉਦਾਂ ਦਾ ਨਜ਼ਰ ਆਊਗਾ। ਚੌੜਾਈ ਦੇਖ ਸਕਦੇ ਹੋ ਦੋਸਤੋ ਇਹਦੀ, ਤੁਸੀਂ ਸਟਰਕਚਰ ਦੇਖੋ, ਪਾਣੀ ਪੀ ਰਹੀ ਹੈ ਹੁਣ, ਹਵਾਨਾ ਦੇਖੋ ਪਿਛਾਂਹ ਨੂੰ ਕਿੰਨਾ ਸੋਹਣਾ ਨਿਕਲ ਰਿਹਾ ਹਵਾਨਾ। ਹਜੇ ਦਿਨ ਇਹਨੇ ਲੈਣੇ ਆ।
ਜਗਜੀਤ ਵੀਰੇ ਇਹਦੀਆਂ ਨੋਟ ਕਰਨ ਵਾਲੀਆਂ ਚੀਜ਼ਾਂ ਨਾ ਜਿਹੜੀਆਂ ਆਪਾਂ ਕਹਿ ਦਿੰਦੇ ਹਾਂ, ਦੇਖੋ ਪਿੱਠ ਪੁੜੇ ਦੀ ਬਣਾਵਟ, ਟੌਪ ਲਾਈਨ, ਹਰ ਚੀਜ਼, ਪੱਸਲੀਆਂ ਦਾ ਗੈਪ, ਪੇਟਾ, ਜਿੰਨੇ ਵੀ ਇਹਨੂੰ ਅੰਗ ਲੱਗੇ ਹੋਏ ਯਾਨੀ ਦੁੱਧ ਵਾਲੇ ਲੱਗੇ ਹੋਏ, ਜਿੰਨੀ ਕੁ ਆਪਾਂ ਨੂੰ ਨੌਲੇਜ ਆ। ਬਾਕੀ ਜਿਹੜਾ ਵੀ ਭਰਾ ਲੈਂਦਾਗਾ ਉਹ ਸਮਝ ਰੱਖ ਕੇ ਬਾਈ ਇੰਨੇ ਕੁ ਪੈਸੇ ਲਾਉਂਦਾ ਕਿ ਨਹੀਂ, ਉਹ ਆਪਾਂ ਤੋਂ ਸਿਆਣਾ ਹੀ ਹੋਊਗਾ।
ਸਹੀ ਹੈ। ਸੋ
ਬਾਕੀ ਸੇਵਾ ਦੇ ਨਾਲ ਦੁੱਧ ਬੰਦਾ ਜਿੱਥੇ ਮਰਜ਼ੀ ਲੈ ਜੇ ਬਾਈ, ਇਹ ਇੱਕ ਇਦਾਂ ਦੀ ਚੀਜ਼ ਹੈ, ਇੱਕ ਮਸ਼ੀਨ ਹੀ ਹੈ ਕਰਮਾਂ ਵਾਲੀ, ਕੇਅਰ ਕਰ ਲਾ ਤੇ ਪਤਾ ਨਹੀਂ ਕਿੱਧਰਲਾ ਪਾਸਾ ਬੰਦੇ ਨੂੰ ਕਰਦਾ।
ਸੋ ਚੰਗੇ ਦੁੱਧ ਵਾਲੀ ਚੰਗੀ ਰਕਮ ਦੇ ਵਿੱਚ ਮਿਲਣੀ ਹੈ ਤੇ ਪੂਰਾ ਦਿਲ ਰੱਖ ਕੇ ਉਹ ਭਰਾ ਖਰੀਦੂਗਾ, ਕਿਉਂਕਿ ਸੇਵਾ ਨਾਲ ਦੁੱਧ ਚੋਣਾ, ਤੁਸੀਂ ਆਪਦੀ ਸਮਝ ਵਰਤ ਲਿਓ ਜੇ। ਬਹੁਤ ਸੋਹਣੀਆਂ ਗਾਵਾਂ ਹੋਰ ਵੀ ਸੀ, 5 ਨਗ ਦਿਖਾਏ ਹੈ ਤੇ ਨਾਲ ਇੱਕ ਛੋਟਾ ਜਿਹਾ ਫਾਰਮ ਜਿਹਦੀ ਸ਼ੁਰੂਆਤ ਹੋਈ ਹੈ, ਤੇ ਸ਼ੁਰੂਆਤ ਵੀ ਇਸ ਢੰਗ ਨਾਲ ਹੋਈ ਹੈ ਵੀ ਸਾਰੀਆਂ ਵਹਿੜਾਂ ਚੈਂਪੀਅਨ ਹੀ ਹੈ ਜਿਨ੍ਹਾਂ ਦੇ ਬੱਚੇ ਬਾਈ ਨੇ ਸਾਂਭਣੇ ਸ਼ੁਰੂ ਕੀਤੇ ਹੈ। ਸੁੱਖ ਚਾਹੀਦੀ ਹੈ ਆਉਂਦੇ 2-4 ਸਾਲਾਂ ਦੇ ਵਿੱਚ ਦੀ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ। ਇੱਕ ਵੱਡਾ ਫਾਰਮ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਕਿਸੇ ਟਾਈਮ, ਸ਼ੈੱਡ ਵੀ ਪਊਗਾ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।